Preview.
आप भी हो गए ना कंफ्यूज? असली अनुष्का को तो पहचान लिया, पर अपनी प्रेगनेंसी डिटेक्शन किट को लेकर कंफ्यूज मत होना। प्रेगा नाउ, प्रेगा वाओ की तरह सिर्फ नाम में प्रेगा होने का मतलब ये नहीं कि वो इंडिया की most trusted pregnancy detection kit Prega News है। इसीलिए always choose India's number 1 pregnancy detection kit Prega News, जो देती है 99% एक्यूरेट रिजल्ट्स सिर्फ 5 मिनट में। अब प्रेगा न्यूज आपके नजदीकी अलाफियात मेडिकल स्टोर पे भी उपलब्ध है।
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਥਾਣਾ ਫਤਿਹਗੜ ਚੂੜੀਆਂ ਵਿਖੇ ਨਿਯੁਕਤ ਕੀਤੇ ਗਏ ਨਵੇਂ ਐਸਐਚਓ ਸਰਦਾਰ ਪ੍ਰਭਜੋਤ ਸਿੰਘ ਨੇ ਆਪਣਾ ਚਾਰਜ ਸੰਭਾਲ ਕੇ ਕੰਮਕਾਜ ਸ਼ੁਰੂ ਕਰ ਦਿੱਤਾ ਹੈ। ਇਸ ਮੌਕੇ ਨਵ ਨਿਯੁਕਤ ਐਸਐਚਓ ਸਰਦਾਰ ਪ੍ਰਭਜੋਤ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਕਿ ਜੁਰਮ ਨੂੰ ਠੱਲ ਪਾਉਣ ਲਈ ਲੋਕਾਂ ਅਤੇ ਪੁਲਿਸ ਦਾ ਆਪਸੀ ਤਾਲਮੇਲ ਹੋਣਾ ਜ਼ਰੂਰੀ ਹੈ, ਤਾਂ ਹੀ ਭੈੜੇ ਅਨਸਰਾਂ ਨੂੰ ਠੱਲ ਪਾਈ ਜਾ ਸਕਦੀ ਹੈ। ਉਹਨਾਂ ਕਿਹਾ ਕਿ ਅੱਜ ਤੋਂ ਹੀ ਆਪਣੀ ਟੀਮ ਦੇ ਨਾਲ ਇਲਾਕੇ 'ਚ ਕ੍ਰਾਈਮ ਦੇ ਵਿਰੁੱਧ ਕੰਮ ਸ਼ੁਰੂ ਕਰ ਦੇਣਗੇ।
ਮੈਂ ਸਭ ਤੋਂ ਪਹਿਲਾਂ ਮਾਨਯੋਗ ਐਸਐਸਪੀ ਆਪਣੇ ਸੋਹੇਲ ਕਾਸਿਮ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਹ ਏਡੀ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ। ਤੇ ਸਭ ਤੋਂ ਜਿਹੜੀ ਸਾਡੀ ਮੇਨ ਪ੍ਰੋਬਲਮ ਪੰਜਾਬ ਸਰਕਾਰ ਦੇ ਵੀ ਵਾਰ ਚੱਲ ਰਹੀ ਹੈ ਡਰੱਗ ਦੇ ਅਗੇਂਸਟ, ਅਸੀਂ ਮੇਨਲੀ ਫਤਿਹਗੜ ਚੂੜੀਆਂ ਦੇ ਲੋਕਾਂ ਦੀ ਹੈਲਪ ਲੈ ਕੇ ਉਹਨੂੰ ਦੂਰ ਕਰਨ ਦਾ ਪੂਰੀ ਕੋਸ਼ਿਸ਼ ਕਰਾਂਗੇ।
ਮੇਨ ਲਾਅ ਐਂਡ ਆਰਡਰ ਨੂੰ ਲੈ ਕੇ?
ਵੇਖੋ ਜੀ, ਲਾਅ ਐਂਡ ਆਰਡਰ ਦੀ ਸਾਡੀ ਮੇਨ ਸਾਰੀਆਂ ਜਿਹੜੀਆਂ ਪ੍ਰਾਇਓਰਟੀਜ਼ ਆ, war against drugs, law and order, ਇਹ ਸਾਰੇ ਕਾਇਮ ਰੱਖਾਂਗੇ। ਲੋਕਾਂ ਦੀ ਟਾਈਮ ਟੂ ਟਾਈਮ ਫੀਡਬੈਕ ਲੈ ਕੇ ਜਿੱਥੇ ਵੀ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਤੁਹਾਡੇ ਪੁਆਇੰਟ ਦੱਸਿਆ ਗਿਆ ਵਾ ਕਿ ਆਹ ਮੇਨ ਜਿਹੜਾ ਕ੍ਰਾਈਮ ਵਾਲਾ ਬੰਦਾ ਜਿਹੜਾ ਫਤਿਹਗੜ੍ਹ ਚੂੜੀਆਂ ਤੋਂ ਜਿਹੜਾ ਹੋਇਆ ਅੱਗੇ ਗ੍ਰਿਫਤਾਰੀ ਹੋਵੇ?
ਵੀ ਹੈ ਜਾਂ ਜਿਹੜਾ ਵੱਡਾ ਨਸ਼ਾ ਤਸਕਰ ਹੈ ਕੋਈ?
ਹਾਂਜੀ, ਉਹਦੀਆਂ ਲਿਸਟਾਂ ਸਾਡੇ ਕੋਲ ਕੰਪਾਈਲਡ ਆ। ਜਿਹੜੇ ਬੇਲ ਆਊਟ ਵੀ ਹੋ ਗਏ ਆ, ਉਹਨਾਂ ਤੇ ਵੀ ਅਸੀਂ ਸਰਵੇਲੈਂਸ ਰੱਖੀ ਹੈ ਤੇ ਹੋਰ ਵੀ ਜਿਹੜੇ ਮਾੜੇ ਅਨਸਰ ਆ, ਜਿਹੜੀ ਸੀਆਈਡੀ ਦੀ ਮਦਦ ਨਾਲ ਜਾਂ ਹੋਰ ਏਜੰਸੀਆਂ ਦੀ ਮਦਦ ਨਾਲ ਉਸ ਨੂੰ ਅਸੀਂ ਟਰੈਕ ਆਊਟ ਕਰਕੇ ਉਹਨੂੰ ਜਲਦੀ ਅਰੈਸਟ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕੀ ਮੈਸੇਜ ਦੇਣਾ ਚਾਹੋਗੇ ਆਪਣੇ
ਮੈਸੇਜ ਮੇਰਾ ਇਹੋ ਹੀ ਹੈ ਕਿ ਮੈਨੂੰ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਦੀ ਸਪੋਰਟ ਚਾਹੀਦੀ ਹੈ। ਉਹਨਾਂ ਦੀ ਸਪੋਰਟ ਨਾਲ ਹੀ ਜਿਹੜੀ ਇਹ ਅਲਾਮਤ ਆ ਜਿਹੜੀਆਂ ਲੱਗੀਆਂ ਹੋਈਆਂ, ਕ੍ਰਾਈਮ ਵੱਧਦਾ ਹੈ, ਜਿਹੜਾ ਕੋਈ ਵੀ ਨਸ਼ਾ ਹੈ ਉਹ ਦੂਰ ਹੋ ਸਕਦਾ ਹੈ ਤੇ ਮੈਂ 24 ਘੰਟੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ।